Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਹੋਵੇਗੀ ਖਤਮ, ਅਦਾਲਤ ਵੱਲੋਂ ਸੁਣਾਇਆ ਜਾ ਸਕਦਾ ਕੋਈ ਵੱਡਾ ਫੈਸਲਾ। ਪੰਜਾਬ 'ਚ ਆਏ ਹੜ੍ਹਾਂ ਵਿਚਾਲੇ ਮੁੱਖ ਮੰਤਰੀ Bhagwant Mann ਦਾ ਵੱਡਾ ਐਲਾਨ, ਪੰਜਾਬੀਆਂ ਤੱਕ ਰਾਸ਼ਨ ਤੇ ਰਾਹਤ ਕਾਰਜ ਪਹੁੰਚਾਉਣ ਲਈ ਦਿੱਤਾ ਆਪਣਾ ਹੈਲੀਕਾਪਟਰ। ਪੰਜਾਬ ਸਰਕਾਰ ਨੇ ਸਾਬਕਾ ਵਿਜੀਲੈਂਸ ਚੀਫ ਪਰਮਾਰ ਨੂੰ ਮੁੜ ਕੀਤਾ ਬਹਾਲ, ਲਾਇਸੈਂਸ ਘੁਟਾਲੇ 'ਚ ਕੀਤਾ ਸੀ ਸਸਪੈਂਡ। ਹੜ੍ਹਾਂ ਵਿਚਾਲੇ ਟੁੱਟਿਆ ਪੰਜਾਬ ਦੇ ਇਸ ਇਲਾਕੇ 'ਚ ਬੰਨ੍ਹ, ਹੜ੍ਹਾਂ ਦੀ ਮਾਰ ਹੇਠ ਆਏ ਪੰਜਾਬ ਦੇ ਸੱਤ ਜ਼ਿਲ੍ਹੇ। ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ Bhagwant Mann ਦੇ ਤਾਮਿਲਨਾਡੂ ਦੌਰੇ ਤੇ ਸਾਧਿਆ ਨਿਸ਼ਾਨਾ, ਕਹੀਆਂ ਵੱਡੀ ਗੱਲਾਂ। ਪੰਜਾਬੀ ਸੂਫੀ ਗਾਇਕ ਸਤਿੰਦਰ ਸਰਤਾਜ ਨੇ ਸੂਬੇ 'ਚ ਆਏ ਹੜ੍ਹਾਂ ਕਰਕੇ ਹੋਏ ਨੁਕਸਾਨ ਨੂੰ ਲੈ ਕੇ ਪ੍ਰਗਟਾਈ ਚਿੰਤਾ, ਹੜ੍ਹ ਪੀੜਤਾਂ ਲਈ ਮਦਦ ਦਾ ਕੀਤਾ ਐਲਾਨ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਖਬਰ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਪੀਐਮ ਮੋਦੀ ਨੇ ਜਸਵਿੰਦਰ ਭੱਲਾ ਦੇ ਦੇਹਾਂਤ ਤੇ ਪ੍ਰਗਟਾਇਆ ਦੁੱਖ, ਕਮੇਡੀਅਨ ਭੱਲਾ ਦੀ ਪਤਨੀ ਨੂੰ ਭੇਜਿਆ ਪੱਤਰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਰਤਾਰਪੁਰ ਸਾਹਿਬ ਅੰਦਰ ਹੜ੍ਹਾਂ ਦਾ ਪਾਣੀ ਵੜਨ ਤੇ ਜਤਾਈ ਚਿੰਤਾ, ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਹੜ੍ਹਾਂ ਕਾਰਨ ਹੋਏ ਨੁਕਸਾਨ ਦੀ ਮੰਗੀ ਰਿਪੋਰਟ। ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਅਮਰੀਕਾ 'ਚ ਲੱਗਿਆ ਇੱਕ ਨਵਾਂ ਝਟਕਾ, ਫਲੋਰੀਡਾ ਦੇ ਗਵਰਨਰ ਨੇ ਨਰਮੀ ਦਿਖਾਉਣ ਵਾਲੀ ਪਟੀਸ਼ਨ ਕੀਤੀ ਖਾਰਿਜ। ਪੰਜਾਬ ਸਰਕਾਰ ਬਾਰੇ ਹਾਈ ਕੋਰਟ ਤੋਂ ਆਈ ਵੱਡੀ ਖਬਰ, ਹਾਈ ਕੋਰਟ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਇਮਾਨਦਾਰੀ ਨਾਲ ਲਾਗੂ ਕਰਨ ਦੇ ਦਿੱਤੇ ਹੁਕਮ। ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਦੀ ਅੱਜ ਨਿਆਂਇਕ ਹਿਰਾਸਤ ਖਤਮ ਹੋ ਰਹੀ ਹੈ ਤੇ ਉਹਨਾਂ ਨੂੰ ਅੱਜ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪਿਛਲੀ ਸੁਣਵਾਈ ਦੌਰਾਨ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਵਿੱਚ ਅਦਾਲਤ ਨੇ ਚੌਦਾਂ ਦਿਨਾਂ ਦਾ ਵਾਧਾ ਕੀਤਾ ਸੀ। ਉਹਨਾਂ ਦੀ ਅਗਲੀ ਪੇਸ਼ੀ ਅਠਾਈ ਅਗਸਤ ਯਾਨੀ ਅੱਜ ਲਈ ਤੈਅ ਕੀਤੀ ਸੀ। ਬਿਕਰਮ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਕਥਿਤ ਦੋਸ਼ਾਂ ਅਧੀਨ ਨਾਭਾ ਦੀ ਨਿਊ ਜੇਲ੍ਹ ਵਿੱਚ ਬੰਦ ਹਨ। ਬਿਕਰਮ ਮਜੀਠੀਆ ਨੂੰ ਨਿੱਜੀ ਤੌਰ ਉੱਤੇ ਅਦਾਲਤ ਵਿੱਚ ਪੇਸ਼ ਨਹੀਂ ਕੀਤਾ ਜਾਵੇਗਾ। ਉਹਨਾਂ ਦੀ ਜੇਲ੍ਹ ਵਿੱਚੋਂ ਵੀਡੀਓ ਕਾਨਫਰੰਸਿੰਗ ਰਾਹੀਂ ਹੀ ਅਦਾਲਤ ਵਿੱਚ ਪੇਸ਼ੀ ਹੋਵੇਗੀ। ਇੱਥੇ ਇਹ ਵੀ ਦੱਸ ਦਈਏ ਕਿ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਵਿਰੁੱਧ ਪਿਛਲੇ ਦਿਨੀ ਵਿਜੀਲੈਂਸ ਬਿਊਰੋ ਨੇ ਮੋਹਾਲੀ ਅਦਾਲਤ ਵਿੱਚ ਚਾਰਜਸ਼ੀਟ ਪੇਸ਼ ਕੀਤੀ ਹੈ, ਜਿਸ ਤੇ ਮੋਹਾਲੀ ਕੋਰਟ ਵਿੱਚ ਅੱਜ ਸੁਣਵਾਈ ਹੋ ਸਕਦੀ ਹੈ। ਇਹ ਚਾਰਜਸ਼ੀਟ ਚਾਲੀ ਹਜ਼ਾਰ ਪੰਨਿਆਂ ਤੋਂ ਵੱਧ ਦੀ ਹੈ, ਜਿਸ ਨੂੰ ਚਾਰ ਟਰੰਕਾਂ 'ਚ ਅਦਾਲਤ 'ਚ ਲਿਆਂਦਾ ਗਿਆ ਸੀ ਅਤੇ ਅੱਜ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਵੀ ਖਤਮ ਹੋ ਜਾਵੇਗੀ ਅਤੇ ਅਦਾਲਤ ਵੱਲੋਂ ਬਿਕਰਮ ਮਜੀਠੀਆ ਬਾਰੇ ਕੋਈ ਵੱਡਾ ਫੈਸਲਾ ਸੁਣਾਇਆ ਜਾ ਸਕਦਾ ਹੈ। ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਹਨ। ਜ਼ਿਲ੍ਹਿਆਂ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ ਹਨ। ਇਸ ਵਿਚਾਲੇ ਮੁੱਖ ਮੰਤਰੀ Bhagwant Mann ਦੀਨਾਨਗਰ ਇਲਾਕੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਦੌਰਾ ਕਰਨ ਪਹੁੰਚੇ। ਉਹਨਾਂ ਨੇ ਪੰਜਾਬੀਆਂ ਨੂੰ ਰੈਸਕਿਊ ਕਰਨ ਅਤੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਲਈ ਆਪਣਾ ਹੈਲੀਕਾਪਟਰ ਦਿੱਤਾ। ਸੀਐਮ Bhagwant Mann ਨੇ ਕਿਹਾ ਕਿ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡ ਅਜਿਹੇ ਹਨ ਜਿੱਥੇ ਲੋਕ ਘਰਾਂ ਤੋਂ ਬਾਹਰ ਵੀ ਨਹੀਂ ਨਿਕਲ ਪਾ ਰਹੇ। ਘਰਾਂ ਵਿੱਚ ਪਾਣੀ ਵੜਨ ਕਾਰਨ ਲੋਕ ਮਕਾਨ ਦੀ ਛੱਤ ਤੇ ਬੈਠੇ ਹਨ।
ਅਤੇ ਉਹਨਾਂ ਨੂੰ ਰਾਸ਼ਨ ਵੀ ਨਹੀਂ ਮਿਲ ਰਿਹਾ। ਜਿਨ੍ਹਾਂ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਅਤੇ ਅੱਜ ਉਹੀ ਹੈਲੀਕਾਪਟਰ ਮੈਂ ਲੋਕਾਂ ਦੇ ਹਵਾਲੇ ਕਰ ਰਿਹਾ ਹਾਂ। ਉਹਨਾਂ ਨੇ ਕਿਹਾ ਕਿ ਮੈਂ ਹੈਲੀਕਾਪਟਰ ਨੂੰ ਇੱਥੇ ਛੱਡ ਰਿਹਾ ਹਾਂ ਤਾਂ ਜੋ ਇਸ ਰਾਹੀਂ ਲੋਕਾਂ ਤੱਕ ਦੁੱਧ, ਰਾਸ਼ਨ ਅਤੇ ਪਾਣੀ ਪਹੁੰਚਾਇਆ ਜਾ ਸਕੇ। ਮੈਂ ਇਸ ਲਈ ਡੀ ਸੀ ਸਾਹਿਬ ਨੂੰ ਵੀ ਹੁਕਮ ਦਿੱਤੇ ਹਨ। ਮੈਂ ਖੁਦ ਕਾਰ ਰਾਹੀਂ ਵਾਪਿਸ ਜਾਵਾਂਗਾ। ਇਹ ਹੈਲੀਕਾਪਟਰ ਲੋਕਾਂ ਦਾ ਹੀ ਹੈ ਅਤੇ ਜਦੋਂ ਤੱਕ ਲੋਕਾਂ ਦੇ ਬਚਾਅ ਅਤੇ ਹੋਰ ਕੰਮਾਂ ਲਈ ਲੋੜ ਹੋਵੇਗੀ, ਇਹ ਲੋਕਾਂ ਹਵਾਲੇ ਹੀ ਰਹੇਗਾ। ਉਹਨਾਂ ਨੇ ਕਿਹਾ ਕਿ ਕੁਦਰਤੀ ਮਾਰ ਕਿਸੇ ਦੇ ਹੱਥ ਵੱਸ ਨਹੀਂ ਹੁੰਦੀ, ਪਰ ਸਾਡੀ ਸਰਕਾਰ ਵੱਲੋਂ ਕਿਸੇ ਨੂੰ ਵੀ ਬੇਵੱਸ ਨਹੀਂ ਛੱਡਿਆ ਜਾਵੇਗਾ। ਸਾਡੇ ਲਈ ਇੱਕ ਇੱਕ ਜਾਨ ਕੀਮਤੀ ਹੈ। ਸੀਨੀਅਰ ਆਈ ਪੀ ਐਸ ਅਫਸਰ ਸੁਰਿੰਦਰਪਾਲ ਸਿੰਘ ਪਰਮਾਰ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਆਈ ਪੀ ਐਸ ਸੁਰਿੰਦਰਪਾਲ ਸਿੰਘ ਪਰਮਾਰ ਦੀ ਸਸਪੈਂਸ਼ਨ ਰੱਦ ਕਰ ਦਿੱਤੀ ਗਈ ਹੈ। ਸਸਪੈਂਸ਼ਨ ਰਿਵੋਕ ਦੇ ਆਰਡਰ ਜਾਰੀ ਕਰ ਦਿੱਤੇ ਗਏ ਹਨ। ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਮੁੜ ਡਿਊਟੀ ਸ਼ੁਰੂ ਕਰਨ ਦੇ ਆਦੇਸ਼ ਜਾਰੀ ਹੋਏ ਹਨ। ਆਈ ਪੀ ਐਸ ਸੁਰਿੰਦਰਪਾਲ ਸਿੰਘ ਪਰਮਾਰ ਨੂੰ ਡਰਾਈਵਿੰਗ ਲਾਇਸੈਂਸ ਘੋਟਾਲੇ 'ਚ ਸਸਪੈਂਡ ਕੀਤਾ ਗਿਆ ਸੀ। ਇਸ ਮਾਮਲੇ 'ਚ ਅਫਸਰ ਪਰਮਾਰ ਦੇ ਨਾਲ ਦੋ ਹੋਰ ਅਧਿਕਾਰੀਆਂ 'ਤੇ ਕਾਰਵਾਈ ਕੀਤੀ ਗਈ ਸੀ। ਫਿਲਹਾਲ ਹੁਣ ਆਈ ਪੀ ਐਸ ਅਧਿਕਾਰੀ ਸੁਰਿੰਦਰਪਾਲ ਸਿੰਘ ਪਰਮਾਰ ਨੂੰ ਪੰਜਾਬ ਸਰਕਾਰ ਨੇ ਬਹਾਲ ਕਰ ਦਿੱਤਾ ਹੈ। ਪੰਜਾਬ ਵਿੱਚ ਮੀਂਹ ਕਾਰਨ ਹਾਲਾਤ ਪਹਿਲਾਂ ਹੀ ਵਿਗੜੇ ਹੋਏ ਹਨ। ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਨਾਲ ਸੂਬੇ ਦੇ ਸੱਤ ਜ਼ਿਲ੍ਹੇ ਪਾਣੀ ਦੀ ਲਪੇਟ ਵਿੱਚ ਆਏ ਹੋਏ ਹਨ। ਇਸੇ ਵਿਚਾਲੇ ਮਾਧੋਪੁਰ ਦਾ ਬੰਨ੍ਹ ਟੁੱਟ ਗਿਆ ਹੈ। ਬੰਨ੍ਹ ਟੁੱਟਣ ਨਾਲ ਕਈ ਬੰਦੇ ਫਸ ਗਏ ਸਨ। ਫਸੇ ਲੋਕਾਂ ਨੂੰ ਬਚਾਉਣ ਲਈ ਸੀ ਆਰ ਪੀ ਐਫ ਦਾ ਹੈਲੀਕਾਪਟਰ ਵੀ ਆਇਆ ਸੀ। ਇਸ ਦੇ ਨਾਲ ਹੀ ਦੱਸ ਦਈਏ ਕਿ ਪੰਜਾਬ ਵਿੱਚ ਡੇਢ ਸੌ ਤੋਂ ਵੱਧ ਪਿੰਡ ਹੜ੍ਹ ਦੀ ਲਪੇਟ ਵਿੱਚ ਆ ਗਏ ਹਨ। ਲੋਕਾਂ ਦੇ ਘਰ ਅਤੇ ਖੇਤ ਪਾਣੀ ਵਿੱਚ ਡੁੱਬ ਗਏ ਹਨ। ਪੁਲਾਂ ਅਤੇ ਸੜਕਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਰਣਜੀਤ ਸਾਗਰ, ਪੌਂਗ ਡੈਮ ਅਤੇ ਭਾਖੜਾ ਡੈਮ ਤੋਂ ਲਗਾਤਾਰ ਪਾਣੀ ਛੱਡੇ ਜਾਣ ਅਤੇ ਮੀਂਹ ਕਾਰਨ ਰਾਵੀ, ਸਤਲੁਜ ਅਤੇ ਬਿਆਸ ਦਰਿਆਵਾਂ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਪ੍ਰਸ਼ਾਸਨ, N D R F, S D R F ਅਤੇ ਫੌਜ ਦੀਆਂ ਟੀਮਾਂ ਲਗਾਤਾਰ ਲੋਕਾਂ ਨੂੰ ਬਚਾਉਣ ਵਿੱਚ ਲੱਗੀਆਂ ਹੋਈਆਂ ਹਨ। ਤਰਨਤਾਰਨ ਵਿਧਾਨ ਸਭਾ ਹਲਕੇ ਦੀ ਹੋਣ ਵਾਲੀ ਜ਼ਿਮਨੀ ਚੋਣ ਦੇ ਸਿਲਸਿਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਚੋਣ ਪ੍ਰਚਾਰ ਤੇਜ਼ ਕਰਦਿਆਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਤਰਨਤਾਰਨ ਹਲਕੇ ਦੇ ਪਿੰਡਾਂ ਵਿੱਚ ਵੱਖ-ਵੱਖ ਥਾਵਾਂ ਤੇ ਅਕਾਲੀ ਵਰਕਰਾਂ ਨਾਲ ਬੂਥ ਪੱਧਰੀ ਮੀਟਿੰਗਾਂ ਕੀਤੀਆਂ ਗਈਆਂ। ਇਸ ਮੌਕੇ ਉਹਨਾਂ ਨੇ ਮੁੱਖ ਮੰਤਰੀ Bhagwant Mann ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਸੂਬੇ ਦੇ ਕਿਸਾਨ ਹੜ੍ਹਾਂ ਨਾਲ ਜੂਝ ਰਹੇ ਹਨ, ਦੂਜੇ ਪਾਸੇ ਮੁੱਖ ਮੰਤਰੀ Bhagwant Mann ਪਿਕਨਿਕ ਮਨਾਉਣ ਲਈ ਤਾਮਿਲਨਾਡੂ ਗਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਆਉਣ ਤੇ ਦਰਿਆਵਾਂ ਦੇ ਬੰਨਾਂ ਨੂੰ ਪੱਕਿਆਂ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੋ ਸੁੱਖ ਸਹੂਲਤਾਂ ਅਕਾਲੀ ਦਲ ਦੀ ਸਰਕਾਰ ਸਮੇਂ ਲੋਕਾਂ ਨੂੰ ਦਿੱਤੀਆਂ ਗਈਆਂ ਸਨ, ਮੌਜੂਦਾ ਸਰਕਾਰ ਵੱਲੋਂ ਬੰਦ ਕੀਤੀਆਂ ਸਹੂਲਤਾਂ ਨੂੰ ਅਕਾਲੀ ਦਲ ਦੀ ਸਰਕਾਰ ਆਉਣ ਤੇ ਮੁੜ ਸ਼ੁਰੂ ਕੀਤਾ ਜਾਵੇਗਾ। ਪੰਜਾਬ ਦੇ ਸੂਫੀ ਗਾਇਕ ਸਤਿੰਦਰ ਸਰਤਾਜ ਨੇ ਸੂਬੇ ਵਿੱਚ ਆਏ ਹੜ੍ਹਾਂ ਕਰਕੇ ਹੋਏ ਨੁਕਸਾਨ ਨੂੰ ਲੈ ਕੇ ਚਿੰਤਾ ਪ੍ਰਗਟਾਈ ਹੈ। ਇਸ ਦੇ ਨਾਲ ਹੀ ਸਰਤਾਜ ਫਾਊਂਡੇਸ਼ਨ ਵੱਲੋਂ ਮਦਦ ਦਾ ਐਲਾਨ ਕੀਤਾ ਹੈ। ਉਹਨਾਂ ਨੇ ਲੋਕਾਂ ਨੂੰ ਵੀ ਪੀੜਤਾਂ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ ਤੇ ਪ੍ਰਭਾਵਿਤ ਪਰਿਵਾਰਾਂ ਲਈ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਜ਼ਿੰਦਗੀ ਜਲਦ ਮੁੜ ਆਪਣੀ ਖੁਸ਼ਹਾਲੀ ਭਰੀ ਸੁਭਾਵਿਕ ਚਾਲ 'ਚ ਆਵੇ। ਸਤਿੰਦਰ ਸਰਤਾਜ ਨੇ ਸੋਸ਼ਲ ਮੀਡੀਆ 'ਤੇ ਪੋਸਟ 'ਚ ਕਿਹਾ ਕਿ ਇਹ ਬੇਚਾਰਗੀ ਦੇਖਣੀ ਬੜੀ ਔਖੀ ਹੈ। ਬੇਬਸੀ ਦੀਆਂ ਇਹ ਕੁਰਲਾਟਾਂ ਕਿਤੇ ਰੱਬ ਸੁਣਦਾ ਹੋਵੇ। ਹੜ੍ਹਾਂ ਦੀ ਇਸ ਮਾਰ ਕਾਰਨ ਪੰਜਾਬ ਤੇ ਹੋਰ ਸਰਹੱਦੀ ਸੂਬਿਆਂ ਵਿੱਚ ਭਾਰੀ ਨੁਕਸਾਨ ਹੋਇਆ ਹੈ। ਕਈ ਪਰਿਵਾਰ ਬੇਘਰ ਹੋ ਗਏ ਹਨ, ਰੁਜ਼ਗਾਰ ਦੇ ਵਸੀਲੇ ਖਤਮ ਹੋ ਗਏ ਹਨ। ਬੱਚੇ, ਔਰਤਾਂ ਤੇ ਬਜ਼ੁਰਗਾਂ ਲਈ ਇਹ ਹੋਰ ਵੀ ਮੁਸੀਬਤ ਦੀਆਂ ਘੜੀਆਂ ਹਨ। ਇਸ ਔਖੇ ਵਕਤ ਵਿੱਚ ਅਸੀਂ ਸਰਤਾਜ ਫਾਊਂਡੇਸ਼ਨ ਵੱਲੋਂ ਆਪਣੇ ਹਿੱਸੇ ਦੀ ਮਦਦ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਸ ਦੁੱਖ ਭਰੀ ਘੜੀ 'ਚ ਲੋਕਾਂ ਦਾ ਹੌਸਲਾ ਬਣੋ ਅਤੇ ਤੁਹਾਡਾ ਥੋੜ੍ਹਾ ਜਿਹਾ ਸਹਿਯੋਗ ਵੀ ਕਿਸੇ ਮੁਸੀਬਤ ਜ਼ਦਾ ਪਰਿਵਾਰ ਲਈ ਵੱਡੀ ਰਾਹਤ ਬਣ ਸਕਦਾ ਹੈ। ਪੰਜਾਬ 'ਚ ਬੀਤੇ ਦਿਨ ਤੋਂ ਪੈ ਰਹੇ ਮੀਂਹ ਕਾਰਨ ਹਾਲਾਤ ਵਿਗੜਦੇ ਜਾ ਰਹੇ ਹਨ। ਡੈਮਾਂ 'ਚ ਪਾਣੀ ਦਾ ਪੱਧਰ ਵਧਣ ਕਾਰਨ ਫਲੱਡ ਗੇਟ ਤੱਕ ਖੋਲ੍ਹਣੇ ਪਏ ਹਨ, ਜਿਸ ਕਾਰਨ ਬਹੁਤ ਸਾਰੇ ਪਿੰਡਾਂ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਹਨ। ਉੱਥੇ ਹੀ ਅਗਲੇ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਨੇ ਸੂਬੇ 'ਚ ਮੀਂਹ ਨੂੰ ਲੈ ਕੇ ਨਵੀਂ ਅਪਡੇਟ ਦਿੱਤੀ ਹੈ। ਮੌਸਮ ਵਿਭਾਗ ਅਨੁਸਾਰ ਅੱਜ ਸੂਬੇ ਦੇ ਕੁਝ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋਵੇਗੀ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਵਿੱਚ ਭਾਰੀ ਬਾਰਿਸ਼ ਪਵੇਗੀ। ਉੱਥੇ ਹੀ ਇਕੱਤੀ ਅਗਸਤ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਅਤੇ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬੀ ਕਾਮੇਡੀ ਦੇ ਬਾਦਸ਼ਾਹ ਜਸਵਿੰਦਰ ਭੱਲਾ ਦੇ ਦੇਹਾਂਤ 'ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਪੀਐਮ ਮੋਦੀ ਨੇ ਭੱਲਾ ਦੇ ਦੇਹਾਂਤ 'ਤੇ ਉਹਨਾਂ ਦੀ ਪਤਨੀ ਨੂੰ ਇੱਕ ਪੱਤਰ ਭੇਜਿਆ ਹੈ। ਉਹਨਾਂ ਨੇ ਲਿਖਿਆ ਹੈ ਕਿ ਜਸਵਿੰਦਰ ਭੱਲਾ ਦਾ ਦੇਹਾਂਤ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ, ਜਿਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਪੱਤਰ 'ਚ ਜਸਵਿੰਦਰ ਭੱਲਾ ਦੇ ਹਾਸੋਹੀਣੀ ਪ੍ਰਤਿਭਾ, ਹਮਦਰਦੀ ਅਤੇ ਖੇਤੀਬਾੜੀ ਪ੍ਰਤੀ ਜਨੂੰਨ ਨੂੰ ਯਾਦ ਕੀਤਾ ਗਿਆ ਹੈ। ਪੀਐਮ ਮੋਦੀ ਵੱਲੋਂ ਪੱਤਰ 'ਚ ਲਿਖਿਆ ਗਿਆ ਹੈ ਕਿ ਮੈਨੂੰ ਜਸਵਿੰਦਰ ਭੱਲਾ ਜੀ ਦੇ ਦੇਹਾਂਤ ਦੀ ਖਬਰ ਦੁੱਖ ਅਤੇ ਉਦਾਸੀ ਦੀ ਭਾਵਨਾ ਨਾਲ ਮਿਲੀ ਹੈ। ਉਹਨਾਂ ਦੀ ਗੈਰ ਹਾਜ਼ਰੀ ਕਲਾ ਦੀ ਦੁਨੀਆ ਲਈ ਇੱਕ ਘਾਟਾ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਲਹਿੰਦੇ ਪੰਜਾਬ ਪਾਕਿਸਤਾਨ 'ਚ ਸਥਿਤ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ ਅੰਦਰ ਰਾਵੀ ਦਰਿਆ ਵਿੱਚ ਆਏ ਹੜ੍ਹ ਦਾ ਪਾਣੀ ਵੜਨ ਉੱਤੇ ਗਹਿਰੀ ਚਿੰਤਾ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪ੍ਰਾਪਤ ਜਾਣਕਾਰੀ ਅਨੁਸਾਰ ਸ਼੍ਰੀ ਕਰਤਾਰਪੁਰ ਸਾਹਿਬ ਦੇ ਮੁੱਖ ਦਰਬਾਰ ਸਮੇਤ ਸਮੁੱਚੇ ਸਮੂਹ ਅੰਦਰ ਕਈ ਕਈ ਫੁੱਟ ਪਾਣੀ ਨੇ ਮਾਰ ਕੀਤੀ ਹੈ, ਜਿਸ ਨਾਲ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਦੇ ਮਨਾਂ ਅੰਦਰ ਗਹਿਰੀ ਚਿੰਤਾ ਵਾਲਾ ਮਾਹੌਲ ਬਣਿਆ ਹੋਇਆ ਹੈ। ਜਥੇਦਾਰ ਗੜਗੱਜ ਨੇ ਕਿਹਾ ਕਿ ਇਸ ਸਾਲ ਭਾਰੀ ਮੀਂਹ ਦੇ ਕਾਰਨ ਲਹਿੰਦੇ ਅਤੇ ਚੜ੍ਹਦੇ ਪੰਜਾਬ ਵਾਲੇ ਪਾਸੇ ਸਤਲੁਜ, ਬਿਆਸ ਅਤੇ ਰਾਵੀ ਦਰਿਆਵਾਂ ਵਿੱਚ ਬਹੁਤ ਭਾਰੀ ਮਾਤਰਾ 'ਚ ਪਾਣੀ ਦਾ ਵਹਿਣ ਹੋਇਆ ਹੈ, ਜਿਸ ਨਾਲ ਦੋਵੇਂ ਪਾਸੇ ਫਸਲਾਂ, ਪਿੰਡਾਂ ਵਿੱਚ ਲੋਕਾਂ ਦੇ ਘਰਾਂ ਅਤੇ ਮਾਲ ਡੰਗਰਾਂ ਦਾ ਭਾਰੀ ਨੁਕਸਾਨ ਹੋਇਆ ਹੈ। ਉਹਨਾਂ ਨੇ ਕਿਹਾ ਕਿ ਆਫਤ ਦੇ ਅਜਿਹੇ ਸਮੇਂ ਵਿੱਚ ਸਾਨੂੰ ਇੱਕ ਦੂਜੇ ਦਾ ਸਹਾਰਾ ਬਣਦਿਆਂ ਮੁਸੀਬਤ ਵਿੱਚ ਫਸੇ ਲੋਕਾਂ ਦੀ ਹਰ ਸੰਭਵ ਮਦਦ ਯਕੀਨੀ ਬਣਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਭਾਵੇਂ ਕੁਦਰਤ ਦੇ ਅੱਗੇ ਕਿਸੇ ਦਾ ਵੀ ਵੱਸ ਨਹੀਂ, ਲੇਕਿਨ ਸਰਕਾਰਾਂ ਨੂੰ ਆਪਣੀ ਬਣਦੀ ਭੂਮਿਕਾ ਠੀਕ ਤਰ੍ਹਾਂ ਨਿਭਾਉਣੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਅਜਿਹੀ ਆਫਤ ਤੋਂ ਬਚਾਇਆ ਜਾ ਸਕੇ। ਇਸ ਦੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਉਹ ਪਾਕਿਸਤਾਨ ਬੋਰਡ ਦਾ ਸਹਿਯੋਗ ਲੈ ਕੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਕਰਤਾਰ ਸਾਹਿਬ ਦੀ ਇਮਾਰਤ ਨੂੰ ਪਹੁੰਚੇ ਨੁਕਸਾਨ ਦਾ ਵੇਰਵਾ ਇਕੱਤਰ ਕਰੇ ਅਤੇ ਇਸ ਦੀ ਰਿਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਰਾਹੀਂ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਣਾ ਯਕੀਨੀ ਬਣਾਏ। ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਹੱਕ ਵਿੱਚ ਪਾਈ ਗਈ ਪਟੀਸ਼ਨ ਤੇ ਉਸ ਨੂੰ ਵੱਡਾ ਝਟਕਾ ਲੱਗਿਆ ਹੈ। ਹਰਜਿੰਦਰ ਸਿੰਘ ਦੇ ਹੱਕ ਵਿੱਚ ਫਲੋਰੀਡਾ ਦੇ ਅਧਿਕਾਰੀਆਂ ਨੂੰ ਹਰਜਿੰਦਰ ਸਿੰਘ ਪ੍ਰਤੀ ਨਰਮੀ ਦਿਖਾਉਣ ਦੀ ਅਪੀਲ ਕਰਨ ਵਾਲੀ ਇੱਕ ਪਟੀਸ਼ਨ ਪਾਈ ਗਈ ਸੀ, ਜਿਸ 'ਤੇ ਕਰੀਬ ਤਿੰਨ ਮਿਲੀਅਨ ਸਾਈਨ ਹੋ ਗਏ ਸਨ। ਹੁਣ ਖਬਰ ਆ ਰਹੀ ਹੈ ਕਿ ਇਹ ਪਟੀਸ਼ਨ ਫਲੋਰੀਡਾ ਦੇ ਗਵਰਨਰ ਰੋਨ ਡਿਸੈਂਟਿਸ ਨੇ ਖਾਰਿਜ ਕਰ ਦਿੱਤੀ ਹੈ। ਇਸ ਦੀ ਜਾਣਕਾਰੀ ਲਾਅ ਆਫੀਸਰ ਜਸਪ੍ਰੀਤ ਸਿੰਘ ਅਟਾਰਨੀ ਨੇ ਦਿੱਤੀ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਇਹ ਪਟੀਸ਼ਨ ਫਲੋਰੀਡਾ ਦੇ ਗਵਰਨਰ ਰੋਨ ਡਿਸੈਂਟਿਸ ਨੇ ਖਾਰਿਜ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਤਿੰਨ ਲੋਕਾਂ ਦੀ ਜਾਨ ਗਈ ਹੈ। ਇੱਕ ਉਹਨਾਂ ਨੇ ਕਿਹਾ ਕਿ ਲਾਇਸੈਂਸ ਕਿਵੇਂ ਲਿਆ ਗਿਆ ਅਤੇ ਇੰਗਲਿਸ਼ ਵੀ ਨਹੀਂ ਆਉਂਦੀ ਅਤੇ ਇਸ ਪਟੀਸ਼ਨ ਨਾਲ ਵੀ ਇਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ, ਭਾਵੇਂ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ। ਉਹਨਾਂ ਨੇ ਅੱਗੇ ਕਿਹਾ ਕਿ ਲਾਅ ਆਪਣੇ ਮੁਤਾਬਿਕ ਕੰਮ ਕਰੇਗਾ ਅਤੇ ਕੋਈ ਨਰਮੀ ਨਹੀਂ ਵਰਤੀ ਜਾਵੇਗੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਸ਼ਿਆਂ ਨਾਲ ਸੰਬੰਧਿਤ ਮਾਮਲਿਆਂ ਦੀ ਸੁਣਵਾਈ ਕਰਦੇ ਹੋਏ ਇੱਕ ਮਹੱਤਵਪੂਰਨ ਹੁਕਮ ਪਾਸ ਕੀਤਾ ਹੈ। ਅਦਾਲਤ ਨੇ ਹਾਲ ਹੀ ਦੇ ਮਹੀਨਿਆਂ 'ਚ ਦਰਜ ਹੋਏ ਹਜ਼ਾਰਾਂ ਐਨ ਡੀ ਪੀ ਐਸ ਮਾਮਲਿਆਂ 'ਤੇ ਚਿੰਤਾ ਪ੍ਰਗਟਾਈ ਹੈ ਅਤੇ ਸੂਬਾ ਸਰਕਾਰ ਨੂੰ ਸਖਤ ਹੁਕਮ ਦਿੱਤੇ ਹਨ ਕਿ ਕਿਸੇ ਵੀ ਬੇਕਸੂਰ ਵਿਅਕਤੀ ਨੂੰ ਝੂਠੇ ਮਾਮਲਿਆਂ ਵਿੱਚ ਨਾ ਫਸਾਇਆ ਜਾਵੇ। ਅਦਾਲਤ ਨੇ ਆਪਣੇ ਹੁਕਮਾਂ ਵਿੱਚ ਕਿਹਾ ਕਿ ਨਸ਼ੇ ਦੀ ਸਮੱਸਿਆ ਸਮਾਜ ਲਈ ਬਹੁਤ ਗੰਭੀਰ ਹੈ ਅਤੇ ਇਸ ਨਾਲ ਨਜਿੱਠਣ ਲਈ ਕਾਨੂੰਨ ਦੀ ਸਖਤੀ ਨਾਲ ਪਾਲਣਾ ਜ਼ਰੂਰੀ ਹੈ। ਪਰ ਇਸ ਦੇ ਨਾਲ ਹੀ ਅਦਾਲਤ ਨੇ ਇਹ ਸਪਸ਼ਟ ਕੀਤਾ ਕਿ ਸਿਰਫ ਅੰਕੜੇ ਵਧਾਉਣ ਲਈ ਨਿਰਦੋਸ਼ ਲੋਕਾਂ ਨੂੰ ਗ੍ਰਿਫਤਾਰ ਕਰਨਾ ਨਿਆਂ ਦੇ ਸਿਧਾਂਤਾਂ ਦੇ ਵਿਰੁੱਧ ਹੈ। ਅਦਾਲਤ ਨੇ ਇਹ ਵੀ ਕਿਹਾ ਕਿ ਪੁਲਿਸ ਨੂੰ ਆਪਣੀ ਕਾਰਵਾਈ ਵਿੱਚ ਬਹੁਤ ਸਾਵਧਾਨੀ ਵਰਤਣੀ ਪਵੇਗੀ ਅਤੇ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਕੋਈ ਵੀ ਝੂਠੀ ਜ਼ਬਤੀ ਜਾਂ ਗਲਤ ਗ੍ਰਿਫਤਾਰੀ ਨਾ ਕੀਤੀ ਜਾਵੇ।
ਹੈਂ, ਦੀਨਾਨਗਰ ਦਾ ਏਰੀਆ।
ਇੱਥੇ ਵੀ ਕੁਦਰਤ ਦੀ ਮਾਰ ਹੋਈ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਚੱਲਦਾ ਨਹੀਂ, ਹਨਾ? ਤੇ ਪਰ ਇਹ ਹੈ ਕਿ ਸਰਕਾਰ ਜਿੰਨਾ ਹੈਲਪ ਕਰ ਸਕਦੀ ਹੈ, ਉਹ 'ਚ ਅਸੀਂ ਕੋਈ ਕਮੀ ਨਹੀਂ ਰੱਖਾਂਗੇ। ਬਲਕਿ ਮੈਨੂੰ ਕੁਝ ਪਿੰਡਾਂ ਦੇ ਲੋਕ ਮਿਲੇ ਆ ਕਿ ਉੱਥੇ ਉਹਨਾਂ ਕੋਲੇ ਰਾਸ਼ਨ ਨਹੀਂ ਪਹੁੰਚ ਰਿਹਾ, ਲੋਕ ਛੱਤਾਂ ਤੇ ਬੈਠੇ ਨੇ। ਤਾਂ ਮੈਂ ਆਪਣਾ ਹੈਲੀਕਾਪਟਰ ਮੈਂ ਆਪਣਾ ਹੈਲੀਕਾਪਟਰ ਮੇਰਾ ਨਹੀਂ ਹੈਗਾ, ਉਹ ਪਬਲਿਕ ਦਾ ਹੈ, ਉਹ ਮੈਂ ਅੱਜ ਇੱਥੇ ਖੜਾ ਕੇ ਚੱਲਿਆ ਕਿ ਹੈਲੀਕਾਪਟਰ ਰਾਹੀਂ ਜੇ ਕਿਸੇ ਨੂੰ ਦੁੱਧ, ਬੱਚਿਆਂ ਨੂੰ ਛੋਟਿਆਂ ਨੂੰ, ਜਾਂ ਰਾਸ਼ਨ ਪਾਣੀ ਚਾਹੀਦਾ, ਹੈਲੀਕਾਪਟਰ ਰਾਹੀਂ ਅਸੀਂ ਪਹੁੰਚਾ ਦਾਂਗੇ। ਤੇ ਪੰਜਾਬ ਸਰਕਾਰ ਦਾ ਜਿਹੜਾ ਹੈਲੀਕਾਪਟਰ ਹੈ, ਉਹ ਅੱਜ ਮੈਂ ਜਿਹੜਾ ਉਹ ਇੱਥੇ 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 ਛੱਡ ਜੂੰਗਾ ਮੈਂ।
ਇਹਨਾਂ ਨੂੰ ਟੀਮ ਨੂੰ ਦੇ ਕੇ ਜਾਓ
ਦੋ ਦਿਨ ਰਹਿਣ, ਤਿੰਨ ਦਿਨ ਰੱਖੇ, ਚਾਰ ਦਿਨ ਰੱਖਣ, ਜਿੰਨਾ ਚਿਰ ਲੋਕਾਂ ਨੂੰ ਰਾਹਤ ਨਹੀਂ ਮਿਲਦੀ। ਇੱਕ ਇੱਕ ਜਾਨ ਕੀਮਤੀ ਹੈ। ਹੈਲੀਕਾਪਟਰ ਰਾਹੀਂ ਜੇ ਕਿਸੇ ਨੂੰ ਰੱਸੇ ਰਾਹੀਂ ਰੈਸਕਿਊ ਕੀਤਾ ਜਾ ਸਕਦਾ, ਉਹ ਬਚਾ ਲੈਣ, ਜਾਂ ਕਿਸੇ ਨੂੰ ਰਾਸ਼ਨ ਪਹੁੰਚਾਇਆ ਜਾ ਸਕਦਾ ਤਾਂ ਉਹ ਪਹੁੰਚਾ ਲੈਣ। ਮੈਂ ਬਾਈ ਰੋਡ ਜਾਊਂਗਾ।
ਸਰ, ਪਚਾਸੀ ਪਿੰਡ ਦੇ ਲੋਕ ਅੰਦਰ ਫਸੇ ਹੋਏ ਆ ਔਰ ਸੱਤ ਜਿਹੜੇ ਭਾਰਤ ਪਾਕਿਸਤਾਨ ਟੁੱਟ ਗਏ ਆ, ਉਹ ਲੋਕ ਬਹੁਤ ਮੁਸੀਬਤ 'ਚ ਆਏ।
ਸਰ
ਮੈਂ ਉਸੇ ਕਰਕੇ ਤਾਂ ਆਇਆ, ਕੁਦਰਤ ਹੈ ਜੀ, ਹਨਾ? ਤੇ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਜੋ ਬੈਸਟ ਅਸੀਂ ਕਰ ਸਕਦੇ ਹਾਂ, ਅਸੀਂ ਕਰਾਂਗੇ।
ਸਰ, ਕੇਂਦਰ ਨਾਲ ਗੱਲਬਾਤ ਹੋਈ ਕਿ ਪੈਕੇਜ, ਰਾਹਤ ਪੈਕੇਜ ਦੇ ਰਹੇ ਨੇ? ਪੰਜਾਬ ਤੇ ਵੱਡੀ ਮਾਰ ਪਈ ਹੈ, ਕਿਉਂਕਿ ਪਹਿਲਾਂ ਪਾਣੀ ਦੀ ਮੰਗ ਕੀਤੀ ਜਾ ਰਹੀ ਸੀ, ਪਰ ਹੁਣ
ਜਦੋਂ ਦੇਖੋ, ਜਦੋਂ ਫੁੱਟਬਾਲ ਇੰਡੀਆ ਤਾਂ ਇੰਡੀਆ ਦਾ ਫੁੱਟਬਾਲ ਤਾਂ ਪੰਜਾਬ ਹੈ। ਜਦੋਂ ਚੌਲ ਚਾਹੀਦੇ ਨੇ, ਕਣਕ ਚਾਹੀਦੀ, ਉਦੋਂ ਅਸੀਂ, ਜਦੋਂ ਹੜ੍ਹ ਆ ਜਾਣ ਉਦੋਂ ਕਹਿੰਦੇ ਤੁਸੀਂ ਹੋ ਬਸ। ਤੇ ਮੈਂ ਚਾਹੁੰਦਾ ਕਿ ਕੇਂਦਰ ਸਰਕਾਰ ਵੀ ਇਸ ਸੰਕਟ ਦੇ ਮੌਕੇ ਹੈਲਪ ਕਰੇ, ਪੈਕੇਜ ਦੇਵੇ, ਸਾਡਾ ਆਰਡੀਐਫ ਦਾ ਪੈਸਾ ਹੀ ਦੇ ਦੇ, ਰੂਰਲ ਡਿਵੈਲਪਮੈਂਟ ਫੰਡ ਦਾ ਹੀ ਪੈਸਾ ਦੇ ਦੇ, ਛੇ ਹਜ਼ਾਰ ਕਰੋੜ ਰੁਪਏ ਫਸਿਆ ਪਿਆ, ਹਨਾ? ਪਰ ਫਿਰ ਵੀ ਪੰਜਾਬ ਕੋਈ ਭੀਖ ਨਹੀਂ ਮੰਗਦਾ, ਹੱਕ ਮੰਗਦਾ। ਤੇ ਮੈਂ ਇੰਨੇ ਕਰ ਸਕਦਾ ਕਿ ਮੈਨੂੰ ਜਦੋਂ ਆ ਕੇ ਕੁਝ ਲੋਕਾਂ ਨੇ ਮੈਨੂੰ ਦੱਸਿਆ ਕਿ ਕਈ ਪਿੰਡਾਂ ਦੇ ਵਿੱਚ ਰਾਸ਼ਨ ਵੀ ਨਹੀਂ ਪਹੁੰਚ ਰਿਹਾ, ਲੋਕ ਛੱਤਾਂ ਤੇ ਬੈਠੇ ਨੇ, ਬੱਚੇ ਵੀ ਹੋਣਗੇ, ਤੇ ਮੈਂ ਆਪਣਾ ਹੈਲੀਕਾਪਟਰ ਜਿਹੜਾ ਪੰਜਾਬ ਸਰਕਾਰ ਦਾ, ਉਹ ਮੇਰਾ ਨਹੀਂ ਹੈਗਾ, ਲੋਕਾਂ ਦਾ ਹੈਲੀਕਾਪਟਰ ਹੈ, ਹੈਨਾ? ਤਾਂ ਮੈਂ ਇੱਥੇ
ਸੀਐਮ ਸਰ, ਚਾਰ ਸੌ ਬੱਚਾ ਸਕੂਲ ਦੇ ਵਿੱਚ ਫਸਿਆ ਗਿਆ, ਉਹਨਾਂ ਨੂੰ ਰੈਸਕਿਊ ਕੱਢਣ ਦਾ ਕਿਸ ਤਰ੍ਹਾਂ ਪ੍ਰਬੰਧ ਹੋ ਗਿਆ ਨਵੋਦਿਆ?
ਹੈਲੀਕਾਪਟਰ ਤੇ ਤਾਂ ਕੱਢ ਲਾਂਗੇ ਸੀ, ਫੌਜ ਵੀ ਆ ਗਈ, ਆਰਮੀ ਨਾਲ ਗੱਲ ਕਰ ਲੈਣਗੇ, ਜਿਹੜੇ ਸਾਡੇ ਕੈਪਟਨ ਨੇ ਹੈਲੀਕਾਪਟਰ ਦੇ, ਜਿਹੜੇ ਪਾਇਲਟ ਨੇ, ਉਹ ਆਰਮੀ ਨਾਲ ਮਿਲ ਕੇ।
ਸਰ ਇਸ
ਇਹੋ ਜਿਹਾ ਮੁੱਖ ਮੰਤਰੀ ਨਲਾਇਕ ਮਿਲਿਆ।
ਪਿਛਲੇ ਦੋ ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਇਹ ਤਾਮਿਲਨਾਡੂ ਗਿਆ, ਹੁਣੀ ਵਾਪਸ ਆਇਆ, ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ, ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ, ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਹੈ, ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ। ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ? ਹੜ੍ਹ ਹੜ੍ਹ ਲਾਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ ਬਾਨਵੇਂ ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ, ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ। ਉਹਨੂੰ ਐ ਹੀ ਨਹੀਂ ਪਤਾ ਕਿ ਲੋੜਾਂ ਦੀ ਲੋਕ ਕੀ, ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ। ਹੁਣ ਜਿਹੜੇ ਪਿੰਡ ਜਾਂਦਾ, ਆਪਣੇ ਦੋ ਵਰਕਰਾਂ ਨੂੰ ਇਕੱਲੇ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਬੁਲਾਉਂਦੇ, ਬਾਕੀ ਸਾਰੇ ਪਿੰਡਾਂ 'ਚ ਕਰਫਿਊ ਲੱਗ ਜਾਂਦਾ। ਜਿਹੜੇ ਸ਼ਹਿਰ ਜਾਂਦਾ, ਜਿਹੜੇ ਇਲਾਕੇ ਜਾਂਦਾ, ਉੱਥੇ ਕਰਫਿਊ ਲਾ ਦਿੰਦੇ ਆ, ਕੋਈ ਨੇੜੇ ਤੇੜੇ ਕੋਈ ਆ ਨਾ ਸਕੇ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਅਸੈਂਬਲੀ ਹਲਕਾ ਜਿੱਥੋਂ ਐਮਐਲਏ ਬਣਿਆ ਤੇ ਮੰਤਰੀ ਮੁੱਖ ਮੰਤਰੀ ਬਣਿਆ, ਧੂਰੀ ਹਲਕੇ ਮੈਂ ਪਿੱਛੇ ਜੇ ਗਿਆ, ਉੱਥੇ ਕੰਧਾਂ ਤੇ ਲਿਖਿਆ ਪਿਆ, ਲੋਕਾਂ ਨੇ ਲਿਖਿਆ, ਜ਼ਿੰਦਗੀ 'ਚ ਕਿਤੇ ਨਾ ਵੋਟ ਪਾਏ ਝਾੜੂ ਨੂੰ। ਦੇਖੋ, ਮੁੱਖ ਮੰਤਰੀ ਬਣਾਇਆ ਧੂਰੀ ਨੇ, ਅੱਜ ਚਾਰ ਸਾਲ ਹੋ ਗਏ, ਤਿੰਨ ਵਾਰ ਇਕੱਲਾ ਗਿਆ, ਤਿੰਨ ਵਾਰ। ਧੂਰੀ ਸ਼ਹਿਰ ਵਿੱਚ ਤੁਸੀਂ ਤੁਰ ਨਹੀਂ ਸਕਦੇ, ਇੰਨਾ ਮਾੜਾ ਹਾਲ ਸੜਕਾਂ ਦਾ ਹੈ। ਪਿੰਡਾਂ ਟੁੱਟ, ਸੜਕਾਂ ਟੁੱਟੀਆਂ ਪਈਆਂ, ਕਿਸੇ ਨੂੰ ਮਿਲਦਾ ਨਹੀਂ, ਗਏ ਹੀ ਨਹੀਂ, ਕਿਉਂਕਿ ਇਹਨੂੰ ਤਾਂ ਪੱਕੀਆਂ ਪਕਾਈਆਂ ਮਿਲ ਗਈਆਂ। ਚੁਟਕਲੇ ਸੁਣਾ ਕੇ ਇਹਨੇ ਗੁੰਮਰਾਹ ਕਰ ਲਿਆ। ਇੱਕ ਮੌਕਾ ਦੇ ਦਿਓ। ਇੱਕ ਆਪਣੀ ਕੌਮ ਵਿੱਚ ਬੜੀ ਇੱਕ ਖਾਸੀਅਤ ਹੈ, ਆਪਾਂ ਨੂੰ ਨਵੀਂ ਚੀਜ਼ ਬੜੀ ਪਸੰਦ ਆਉਂਦੀ ਹੈ। ਆ ਨਵਾਂ ਮੋਬਾਈਲ ਆਊਗਾ ਨਾ, ਪੁਰਾਣਾ ਸਿੱਟ ਦੇਣਗੇ, ਨਵਾਂ ਲੈ ਲੈਣਗੇ। ਜਦੋਂ ਉਹ ਨਾ ਚੰਗਾ ਲੱਗਿਆ, ਉਹਨੂੰ ਵੀ ਸਿੱਟ ਦੇਣਗੇ। ਐਂ ਕਰਦੇ ਕਰਦੇ ਤੁਸੀਂ ਦੇਖ ਲਓ ਦਸ ਸਾਲ ਖਰਾਬ ਕਰ ਲਏ। ਜਿਹੜਾ ਜਾ ਕੇ ਤੁਹਾਨੂੰ ਕਹਿੰਦਾ ਕਿ ਅਸੀਂ ਗਰੰਟੀ ਦਿੰਨੇ ਆ, ਹਾਂਜੀ ਐਤਕੀਂ ਇਹਨੂੰ ਦੇ ਦਿਓ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਅਸੀਂ ਬੜਾ ਕਿਹਾ ਕਿ ਝੂਠ ਬੋਲਦਾ ਹੈ, ਜਿਹੜਾ ਮੱਥਾ ਟੇਕਣ ਤਾਂ ਜਾਂਦਾ ਨਹੀਂ, ਤੇ ਉੱਥੇ ਸਾਹਮਣੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਸਾਰਿਆਂ ਨੇ ਮਗਰ ਲੱਗ ਗਏ। ਉਹਦੇ ਬਾਅਦ ਝਾੜੂ ਵਾਲਿਆਂ ਨੇ ਦੇਖਿਆ ਕਿ ਇੱਥੇ ਲੋਕੀ ਐਵੇਂ ਖੁਸ਼ ਹੋ ਜਾਂਦੇ ਆ, ਤੇ ਉਹਨੇ ਵੀ ਆਹ ਇੱਕ ਡਰਾਮਾ ਕੀਤਾ। ਤੁਸੀਂ ਇੱਕ ਗੱਲ ਨੋਟਿਸ ਕੀਤੀ ਹੈ, ਆਹ ਬਿਮਾਰੀ ਝਾੜੂ ਵਾਲੀ ਕੱਲੇ ਖਾਲਸਿਆਂ 'ਚ ਹੈ।
ਹਿੰਦੁਸਤਾਨ 'ਚ ਕਿਸੇ ਸੂਬੇ 'ਚ ਨਹੀਂ ਉਹਨਾਂ ਨੂੰ ਵੰਡ ਦਿੱਤਾ।
ਮੇਰੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤੋ। ਤੁਸੀਂ ਤਾਮਿਲਨਾਡੂ ਫਿਰਦੇ ਹੋ, ਚੰਗਾ ਨਹੀਂ ਲੱਗਦਾ। ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ। ਕਿਰਪਾ ਕਰੋ ਛੁੱਟੀ ਆਪਣੀ ਜਿਹੜੀ ਕੈਂਸਲ ਕਰੋ, ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸੰਭਾਲੋ। ਨੰਬਰ ਇੱਕ, ਮੰਤਰੀਆਂ ਦੇ ਘੱਲਿਆਂ ਇੱਥੇ ਖੇਡ ਕੋਈ ਨਹੀਂ ਬਣੀ, ਸਾਨੂੰ ਵੀ ਪਤਾ ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨਿਰੇ ਸੰਤਰੀ, ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ। ਤੁਸੀਂ ਨਿਰਾ ਕਿਉਂਕਿ ਪਤਾ ਲੱਗਾ ਲੀਡਰ ਆਫ the opposition, ਵਿਰੋਧੀ ਧਿਰ ਦਾ ਲੀਡਰ ਆਣਾ, ਤੇ ਦੋ ਕੁ ਆਪਣੇ ਮੰਤਰੀ ਉਰਫ ਸੰਤਰੀ ਇੱਥੇ ਘਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰਝ ਜਾਓ, ਇਹਨਾਂ ਨੂੰ ਆਸ ਉਮੀਦ ਲੋਕਾਂ ਨੂੰ ਹੋ ਜੇ। ਸਾਡੇ ਨਾਲ ਹੁਣੇ ਹੀ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਵੀਰ ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ, ਮੰਡ ਸਾਹਿਬ ਨੇ, ਬਾਊਪੁਰ ਸਾਹਿਬ ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ ਹੈ।
ਕਿਸਾਨ ਸੰਘਰਸ਼ ਸਰਵਨ ਸਿੰਘ ਸਰਵਨ ਸਿੰਘ ਬਾਊਪੁਰ।
ਅਸੀਂ ਵੀ ਸਮੁੱਚੀ ਕੌਂਸਲ ਦਾ ਖਰਾਬਾ ਹੋ ਐਂਡ ਮੈਂ ਉਹ ਚੀਜ਼ ਦੁਹਰਾਉਣਾ ਚਾਹੁੰਦਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ ਪੰਜਾਹ ਹਜ਼ਾਰ ਰੁਪਈਆ ਦਿੱਤਾ, ਪਿਛਲੀਆਂ ਸਰਕਾਰਾਂ ਸਤਾਰਾਂ ਹਜ਼ਾਰ ਰੁਪਈਆ ਦਿੰਦੀਆਂ ਰਹੀਆਂ। ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ ਪੰਜਾਹ ਦਿਆ ਕਰਾਂਗੇ। ਦੂਜੀ ਮੈਂ ਥੋੜੀ ਜਿਹੀ ਮਾਨ ਸਾਹਿਬ ਨੂੰ ਫੇਰ ਚੇਤੇ ਕਰਾਉਣਾ ਚਾਹੁੰਦਾ, ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ। ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਚ ਹੋਣਗੀਆਂ, ਅਸੀਂ ਪਹਿਲੇ ਪੈਸੇ ਘਲਾ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ। ਚਲੋ ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਮਾਨ ਸਾਹਿਬ ਸਾਰੇ ਨਾ ਸਹੀ, ਪੰਜਾਹ ਹਜ਼ਾਰ ਜਾਂ ਇਕਵੰਜਾ ਦਾ ਜਿਹੜਾ ਟੋਟਲ ਖਰਾਬਾ ਹੈ ਉਹਦੇ ਅੱਧੇ ਪੈਸੇ ਪਹਿਲੇ ਘਲਾ ਦਿਓ, ਅੱਧੇ ਗਰਦੌਰੀਆਂ ਤੋਂ ਬਾਅਦ ਦਿਓ। ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ, ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ, ਮੇਰੇ ਏਰੀਆ ਦੇ ਵਿੱਚ ਵੀ ਦਰਿਆ ਸੇਮ ਹੀ ਵਗਦਾ ਜੀ। ਅਸੀਂ ਬਿਆਸ ਦੇ ਕੰਢੇ ਤੇ ਬੈਠੇ ਹਾਂ, ਕੱਲ ਮੈਂ ਆਪਣਾ ਉਸ ਏਰੀਆ ਜਾਣਾ, ਫਿਰ ਤਰਨਤਾਰਨ ਜਾਣਾ, ਫਿਰ ਫਾਜ਼ਿਲਕਾ, ਫਿਰੋਜ਼ਪੁਰ ਤੇ ਫਿਰ ਘੱਗਰ ਤੇ ਵੀ ਪਹੁੰਚਣਾ, ਪਟਿਆਲਾ ਸੰਗਰੂਰ ਵਾਲੀ ਬੈਲਟ। ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਕਿਸੇ ਨੇ ਠੇਕੇ ਤੇ ਪੈਲੀ ਲਈ ਹੈ, ਜਿਹਦੇ ਨਾਂ ਤੇ ਗਰਦੌਰੀ ਹੈ ਉਹ ਤੁਸੀਂ ਗਰਦੌਰੀ ਵਾਲੇ ਨੂੰ ਪੰਜਾਹ ਇਕਵੰਜਾ ਹਜ਼ਾਰ ਰੁਪਈਆ ਦਿਓ, ਕਿਉਂਕਿ ਇਹਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਵਿੱਚ ਪੈਸੇ ਮਿਲਣੇ। ਸੱਠ ਪਰਸੈਂਟ ਸੈਂਟਰ ਪਾਏਗੀ ਤੇ ਚਾਲੀ ਸੂਬਾ ਪਾਏਗਾ। ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਕਿਰਪਾ ਕਰਕੇ ਕਿਸੇ ਕੋਲੋਂ ਮੰਗੋਗੇ ਤੇ ਕੋਈ ਪੈਸੇ ਦੇਗਾ। ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋਲੋਂ ਆਪਣਾ ਹੱਕ ਮੰਗੋ, ਸੱਠ ਪਰਸੈਂਟ ਹੱਕ ਮੰਗੋ ਤੇ ਚਾਲੀ ਆਪ ਪਾਓ। ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਦਫਾ ਇਹ ਗੱਲ ਕਹੀ ਹੈ, ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋਲ ਖਜ਼ਾਨੇ 'ਚ ਪੈਸੇ ਨਹੀਂ, ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ, ਉਹ ਤੇ ਪੀਪਾ ਹੁੰਦਾ, ਜਿਹਦੇ ਵਿੱਚ ਕੁਝ ਵੀ ਨਾ ਹੋਏ ਉਹਨੂੰ ਤੇ ਪੀਪਾ ਕਿਹਾ ਜਾਂਦਾ। ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ। ਮੈਂ ਤੁਹਾਨੂੰ ਦੁਹਰਾਉਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਤੇ ਪਿੱਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ ਕੁੱਕੜੀਆਂ ਮੱਝਾਂ, ਗਾਵਾਂ, ਸਾਰਿਆਂ ਦੇ ਮੈਂ ਪੈਸੇ ਦਊਂ ਜੇ ਨੁਕਸਾਨ ਹੋਏਗਾ। ਇੱਥੇ ਤੇ ਡੰਗਰ ਵਿਚਾਰੇ ਕਈ ਕਈ ਦਿਨਾਂ ਦੇ ਪੱਠਿਆਂ ਤੋਂ ਬਿਨਾਂ ਬੈਠੇ ਨੇ, ਭੁੱਖੇ ਬੈਠੇ ਨੇ। ਉਹਨਾਂ ਨੂੰ ਫੋਡਰ ਦੀ ਲੋੜ ਹੈ, ਪੱਠਿਆਂ ਦੀ ਲੋੜ ਹੈ, ਖਲ ਦੀ ਲੋੜ ਹੈ, ਮਦਦ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ। ਕਿਸਾਨਾਂ ਨੂੰ, ਸਾਡੇ ਡੰਗਰਾਂ ਨੂੰ ਦਵਾਈਆਂ ਦੀ ਲੋੜ ਹੈ। ਦੱਸੋ ਰਿਲੀਫ ਕੈਂਪ ਕਦੋਂ ਆਏਗਾ? ਇਹ ਤੇ ਦਸ ਅੱਜ ਆਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਘਲਾਤੇ ਨੇ। ਇਹ ਦੱਸੋ ਇਹਨਾਂ ਨੂੰ।